ਤੇ ਜੇਕਰ ਤੁਹਾਨੂੰ ਘੁੱਦੇ ਦੀਆਂ ਇਹ ਸਾਰੀਆਂ ਗੱਲਾਂ ਬਾਤਾਂ ਚੰਗੀਆਂ ਲੱਗਦੀਆਂ ਨੇ ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਦਬਾ ਲਓ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਹੋ ਸਕੇ ਤੇ ਆਪਣੇ ਸੁਝਾਅ ਦੇਣ ਵਾਸਤੇ ਸਾਡੇ ਵੀਡੀਓ ਦੇ ਹੇਠਾਂ ਕਮੈਂਟ ਜ਼ਰੂਰ ਕਰਿਆ ਕਰੋ। ਤੇ ਚਲੋ ਦੋਸਤੋ, ਘੁੱਦੇ ਦੀ ਅਗਲੀ ਕਾਰਸਤਾਨੀ ਸੁਣ ਲੈਂਦੇ। ਤੇ ਦੋਸਤੋ, ਜਦੋਂ ਘੁੱਦੇ ਦਾ ਨਵਾਂ ਨਵਾਂ ਵਿਆਹ ਹੋ ਗਿਆ ਨਾ, ਤੇ ਘੁੱਦੇ ਦੀ ਘਰ ਵਾਲੀ ਆਪਣੀ ਸੱਸ ਨੂੰ ਮੱਥਾ ਟੇਕ ਕੇ ਉੱਠੀ ਤੇ ਉਹਦੀ ਸੱਸ ਕਹਿੰਦੀ, ਲੈ ਪੁੱਤ, ਅੱਜ ਤੋਂ ਬਾਅਦ ਨਾ ਰਸੋਈ ਦਾ ਸਾਰਾ ਕੰਮ ਤੂੰ ਕਰਨਾ, ਮੈਨੂੰ ਭਰੋਸਾ ਆ ਕਿ ਤੂੰ ਹੁਣ ਆਪਣੀ ਰਸੋਈ ਸਾਂਭ ਲਏਂਗੀ। ਤੇ ਘੁੱਦੇ ਦੀ ਘਰ ਵਾਲੀ ਕਹਿੰਦੀ, ਠੀਕ ਆ। ਰਸੋਈ 'ਚ ਗਈ ਤੇ ਭਾਂਡਾ ਕੋਈ ਲਾਹੁਣ ਲੱਗੀ ਤੇ ਠਾਹ ਕਰਕੇ ਥੱਲੇ ਠਾਹ ਭਾਂਡਾ ਜਦੋਂ ਡਿੱਗਿਆ ਨਾ, ਤੇ ਘੁੱਦੇ ਦੀ ਬੇਬੇ ਕਹਿੰਦੀ, ਆ ਪੁੱਤ ਕੀ ਤੋੜਤਾ ਈ? ਤੇ ਘੁੱਦੇ ਦੀ ਘਰ ਵਾਲੀ ਕਹਿੰਦੀ, ਤੁਹਾਡਾ ਭਰੋਸਾ।